ਸਭ ਤੋਂ ਵੱਡੀ ਗੱਲ ਇਹ ਹੈ।
ਗੱਲ ਤਾਂ ਦੱਸ ਦਿਓ ਮੈਨੂੰ ਹੈ ਕੀ।
ਕੁਲਵੀਰ, ਥੱਲੇ ਕਰੀ ਮਾਈਕ।
ਹਾਂ, ਅੱਧਾ ਘੰਟਾ ਮੈਟਰ।
ਮੈਂ ਮੈਂ ਮੈਟਰ ਦੱਸਦਾ।
ਕੁਲਵੀਰ, ਥੱਲੇ ਮਾ-
ਆਪਣੇ ਵਕੀਲ ਸਾਹਿਬ ਨੇ ਹਰਸ਼ ਹਰਸ਼ ਕਿੱਥੇ ਆ? ਉਹਨਾਂ ਨੇ ਇੱਕ ਪਲਾਟ ਲਿਆ।
ਚਲੋ ਐ ਕਰੋ, ਮੈਂ ਆਇਆ ਘੰਟੇ ਤੱਕ, ਦੋ ਤਿੰਨ ਜਣੇ ਆ ਜਾਓ, ਬੈਠ ਕੇ ਨਿਬੇੜ ਦਿੰਦੇ।
ਬਸ ਕਿੱਥੇ ਬੈਠੀ?
ਮਾਈਕ ਥੱਲੇ ਕੁਲਵੀਰ, ਮਾਈਕ ਮਾਈਕ ਥੱਲੇ ਕੁਲਵੀਰ।
ਰੈਸਟ ਹਾਊਸ ਆ ਜਾਓ।
ਬਸ ਫਿਰ ਅਸੀਂ ਬੈਠੇ ਜੀ ਇੱਥੇ ਬੈਠੇ ਆ, ਤੇ ਤੁਸੀਂ ਆਓ, ਘੰਟੇ ਬਾਅਦ ਅਸੀਂ ਆਵਾਂਗੇ।
ਹੈਂ? ਤੁਸੀਂ ਆ ਜਾਓ ਰੈਸਟ ਹਾਊਸ ਮੈਂ।
ਬੋਲੋ ਭਾਈ।
ਨਾ ਇੱਥੇ ਹੋ ਸਾਡੇ ਜਾਓ, ਤੁਸੀਂ ਸਾਡੇ ਹੀ ਹੋ।
ਉਹ ਬ੍ਰਦਰ, ਮੈਂ ਫੰਕਸ਼ਨ ਤੇ ਜਾਣਾਗਾ, ਮੈਂ ਫੰਕਸ਼ਨ ਅਟੈਂਡ ਕਰਕੇ ਆਇਆ।
ਕੁ- ਕੁ- ਕੁਲਵੀਰ, ਥੱਲੇ ਕਰਿਓ ਮਾੜਾ ਜਿਹਾ।
ਗੁਰੂ ਤੇਗ ਬਹਾਦਰ ਗੁਰੂ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਗੁਰਪੁਰਬ ਮਨਾ ਰਹੇ ਹਾਂਗੇ, ਠੀਕ ਹੈ?
ਫੰਕਸ਼ਨ ਅਟੈਂਡ ਕਰਕੇ ਆ ਜਾਓ ਜੀ, ਕੋਈ ਦਿੱਕਤ ਵਾਲੀ ਗੱਲ।
ਮੈਂ ਉਹਦੇ ਲਈ ਬੇਨਤੀ ਹੈ ਮੇਰੀ। ਮੈਂ ਉਹ ਯਾਰ, ਮੈਂ ਆ ਕੇ ਹੱਲ ਕਰ ਦੇਣਾ।
ਮਸਲਾ ਛੋਟਾ ਜਿਹਾ ਹੀ ਹੈ ਜੀ, ਜਮੀ ਛੋਟਾ ਜਿਹਾ ਮਸਲਾ।
ਮੈਂ ਕਿਹਾ ਦਸ ਮਿੰਟ ਮਸਲਾ ਹੱਲ ਕਰਦਾ, ਕਿੱਡੀ ਗੱਲ ਹੈਗੀ ਹੈ? ਬੈਠਣ ਦੀ ਲੋੜ ਨਹੀਂ ਸੀਗੀ ਤੁਹਾਨੂੰ, ਤਾਂ ਆਪ ਚਾਹੀਦਾ ਸੀ ਮੈਨੂੰ
ਫੰਕਸ਼ਨ ਨਿਬੇੜ ਕੇ ਆ ਜਾਓ ਸਰ।
ਚਲੋ ਚੱਲ ਚੱਲ, ਅਸੀਂ ਬੈਠੇ ਅਸੀਂ ਬੈਠੇ ਅਸੀਂ ਬੈਠੇ
ਫੋਨ ਕਰਦੇ ਹੈ। ਤੁਹਾਨੂੰ ਚਾਹੀਦਾ ਸੀ ਮੈਨੂੰ ਫੋਨ- ਮੈਨੂੰ ਗੱਲ ਕਰਨੀ।
ਕੱਲ ਦਾ ਪਰਸੋਂ ਦਾ ਰੌਲਾ ਪਿਆ ਪਿਆ ਜੀ ਇੱਥੇ। ਐਮਐਲਏ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਹੈ।
ਯਾਰ, ਮੈਂ ਬੈਠੇ ਸੀਗਾ।
ਤੇ ਹੁਣ ਕਿਹਨੂੰ ਕਹਿੰਦੇ? ਐਸਐਸਪੀ ਨੂੰ ਕਹਿੰਦੇ, ਉਹ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ? ਤੁਸੀਂ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ? ਅੱਜ ਤੋਂ ਬਾਅਦ ਹੋ ਸਕਦਾ ਕਿ ਜੇ ਸੀਐਮ ਸਾਹਿਬ ਕਹਿਣਗੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ। ਗੱਲ ਕਿਹਦੀ ਕਿਹਦੇ ਨਾਲ ਕਰੀਏ ਜੀ?
ਥੱਲੇ ਕਰਿਓ ਸਿੱਧੂ ਯਾਰ।
ਸਾਡੇ ਹਾਲਾਤ ਤਾਂ ਦੇਖੋ ਚੀਮਾ ਸਾਹਿਬ, ਤੁਸੀਂ ਸਾਡੇ ਹਾਲਾਤ ਕੀ ਕੀਤੇ ਨੇ।
ਤੁਸੀਂ ਮੇਰੇ ਨਾਲ ਬੇਸ ਬੇਸਿਕ ਬੇਸਿਕਲੀ ਦਸ ਵਾਰ, ਨਹੀਂ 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 ਪ੍ਰਧਾਨ ਜੀ, ਦਸ ਵਾਰ ਤਾਂ ਤੁਸੀਂ
ਸਾਡੀ ਬੇਇੱਜ਼ਤੀ ਤਾਂ ਦੇਖੋ, ਇੱਕ ਥਾਣੇ ਦੇ ਵਿੱਚ ਸਾਡੀ ਬੇਇੱਜ਼ਤੀ ਹੋਊਗੀ, ਇੱਕ ਥਾਣੇ ਦੇ ਵਿੱਚ ਸਾਡੀ ਬੇਇੱਜ਼ਤੀ ਦਾ ਹਾਲਾਤ ਦੇਖੋ ਸਾਡੇ।
ਥੱਲੇ ਕਰ ਲੈ ਯਾਰ ਮਾਈਕ, ਥੱਲੇ ਕਰ ਲੈ ਵੀਰੇ।
ਮੇਰੇ ਨਾਲ ਗੱਲ ਕਰ, ਤੁਸੀਂ ਕਹਿੰਦੇ ਮੇਰੇ ਨਾਲ ਗੱਲ ਨਹੀਂ ਕਰਦੇ ਹੈਗੇ, ਦੱਸੋ।
ਤੁਹਾਡੇ ਨਾਲ ਮਸਲਾ ਹੀ ਨਹੀਂ ਸੀ, ਮਸਲਾ ਐਮਐਲਏ ਨਾਲ ਗੱਲ, ਐਮਐਲਏ ਨਾਲ ਗੱਲ ਧਮਕੀ ਦਿੱਤੀ ਹੈ।
ਉਹ ਮੈਨੂੰ ਸਮਝਾਉਣ ਦਾ, ਮੈਂ ਮਸਲਾ ਹੱਲ ਕਰਦਾ, ਐਡੀ ਕਿਹੜੀ ਗੱਲ ਹੈਗੀ ਹੈ?
ਉਹ ਚੱਲ ਆਪਣੀ ਬਾਰ ਦੇ ਮੈਂਬਰ ਨੇ ਪ੍ਰਧਾਨ ਜੀ, ਇਹਨਾਂ ਨਾਲ ਵੀ ਗੱਲ ਕਰ ਲੈਣੀ ਬਣਦੀ ਸੀ।
ਮੈਂਬਰ ਜਾ ਆਓ ਜੀ।
ਸਰ, ਕਿਵੇਂ ਦੇਖਦੇ ਤੁਸੀਂ ਜਾ ਕੇ ਤੁਹਾਡੇ ਜਾ ਕੇ?
ਤਾਂ ਸੁਣ ਲਓ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਿਮਰਨਦੀਪ ਸਿੰਘ ਬਲਗਨ ਹੈ ਸਰ, ਐਡਵੋਕੇਟ ਸਿਮਰਨਦੀਪ ਸਿੰਘ ਬਲਗਨ। ਮੈਂ ਬਾਰ ਦਾ ਸੈਕਟਰੀ ਹਾਂ ਜੀ, ਡਿਸਟ੍ਰਿਕਟ ਬਾਰ ਸੰਗਰੂਰ ਦਾ ਜੀ।
ਸਰ, ਕੀ ਮਾਮਲਾ ਹੈਗਾ ਜਿਹੜਾ ਅੱਜ ਵਕੀਲਾਂ ਨੂੰ ਰੋਡ ਤੇ ਆ ਕੇ ਰੋਡ ਜਾਮ ਕਰਨਾ ਪਿਆ?
ਸਰ, ਇਹ ਮਾਮਲਾ ਸਿੱਧਾ ਸਿੱਧਾ ਕੰਸਰਨ ਹੈਗਾ ਸਰ ਮੈਡਮ ਨਰਿੰਦਰ ਕੌਰ ਭਰਾਜ ਨਾਲ, ਜਿਹੜੀ ਸਾਡੀ ਬਾਰ ਦੇ ਮੈਂਬਰ ਵੀ ਹੈ ਤੇ ਮੌਜੂਦਾ ਐਮਐਲਏ ਹੈ ਜ਼ਿਲ੍ਹਾ ਸੰਗਰੂਰ ਦੀ, ਡਿਸਟ੍ਰਿਕਟ ਸੰਗਰੂਰ ਦੀ। ਸਰ, ਮੈਟਰ ਕੁਝ ਨਹੀਂ ਸੀਗਾ, ਸ਼ਾਰਟ ਜਾਂ ਮੈਟਰ ਮੈਂ ਸ਼ਾਰਟ ਦੱਸ ਦੇਣਾ ਸਰ। ਇੱਕ ਪਲਾਟ ਦਾ ਇਸ਼ੂ ਸੀਗਾ, ਸਾਡੇ ਵਕੀਲ ਸਾਹਿਬ ਦਾ ਪਲਾਟ ਸੀਗਾ। ਉਸੇ ਮਹੱਲੇ, ਉਸੇ ਗਲੀ ਦੇ ਵਿੱਚ ਮੈਡਮ ਨਰਿੰਦਰ ਕੌਰ ਭਰਾਜ ਦਾ ਘਰ ਹੈ ਜੀ। ਉਹ ਜਿਹੜਾ ਪਲਾਟ ਸੀਗਾ, ਉਹਦਾ ਕੇਸ ਆਨਰੇਬਲ ਕੋਰਟ ਦੇ ਵਿੱਚ ਚੱਲ ਰਿਹਾ ਸੀਗਾ। ਉਹ ਸਾਡੀ ਵਕੀਲ ਸਾਹਿਬ ਦੇ ਹੱਕ ਦੇ ਵਿੱਚ ਉਹਨਾਂ ਨੂੰ ਸਟੇਟਸ ਕੋ ਵੀ ਅਲਾਟ ਹੋਇਆ ਸੀਗਾ। ਮੁੱਦਾ ਉਦੋਂ ਭਖਦਾ ਹੈ ਜਦੋਂ ਐਮਐਲਏ ਨਰਿੰਦਰ ਕੌਰ ਭਰਾਜ ਖੁਦ ਇਸ ਮਾਮਲੇ ਮ- ਅਮ ਮਸਲੇ ਦੇ ਵਿੱਚ ਇੰਟਰਵੀਨ ਹੋ ਕੇ ਜਿਹੜੇ ਉੱਥੇ ਇਲੀਗਲ ਅਕਰੋਚਮੈਂਟ ਕਰਦੇ ਸੀਗੇ, ਸਾਡੇ ਬਾਰ ਦੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਢੀਂਡਸਾ ਜੀ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਇਲੀਗਲ ਅਕਰੋਚ ਨਾ ਕਰੋ, ਆਨਰੇਬਲ ਕੋਰਟ ਦੇ ਵਿੱਚ ਮੈਟਰ ਚੱਲ ਰਿਹਾ, ਬਟ ਉਹਨਾਂ ਨੇ ਸਾਡੀ ਇੱਕ ਨਾ ਸੁਣੀ। ਅਸੀਂ ਸਟੇਟਸ ਕੋ ਹੋਣ ਦੇ ਬਾਵਜੂਦ ਵੀ ਕੰਸਰਨਡ ਜਿਹੜੇ ਉੱਥੇ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਉਹ ਪਲਾਟ ਬੰਦ ਕਰਤਾ, ਕੰਧ ਕਰਤੀ। ਅਸੀਂ ਰਿਕੁਐਸਟ ਕੀਤੀ ਮੌਕੇ ਤੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੇ ਕੋਈ ਨਹੀਂ ਸੁਣੀ। ਫਿਰ ਫਰਦਰ ਕੱਲ ਸ਼ਾਮ ਨੂੰ ਇੱਕ ਕਾਲ ਜਾਂਦੀ ਹੈ ਪ੍ਰਧਾਨ ਜੀ ਵੱਲੋਂ ਮੈਡਮ ਨਰਿੰਦਰ ਕੌਰ ਭਰਾਜ ਵੱਲੋਂ। ਉਹਨਾਂ ਦਾ ਐਕਟ ਕੰਡਕਟ ਇੰਨਾ ਕੁ ਰੂਡਲੀ ਸੀ, ਬਕਾਇਦਾ ਵਕੀਲ ਹੁੰਦੇ ਹੋਏ ਵੀ, ਬਕਾਇਦਾ ਇਲੀਗਲ ਐਕਟ ਕੰਡਕਟ ਕਰਦੇ ਹੋਏ, ਇਲੀਗਲ ਅਕਰੋਚਮੈਂਟ ਕਰਦੇ ਹੋਏ ਕਿ ਮੈਂ ਕਰੂੰਗੀ, ਤੁਸੀਂ ਕਰਨਾ ਜੋ ਕੁਝ ਕਰ ਲਓ। ਅਗਰ ਸਾਡੇ ਬਾਰ ਦੇ ਪ੍ਰਧਾਨ ਦੀ ਖੁਦ ਮੈਂਬਰ ਹੋ ਕੇ ਉਹ ਰਿਸਪੈਕਟ ਨਹੀਂ ਕਰਦੀ, ਅਸੀਂ ਉਹਦੀ ਬਿਲਕੁਲ ਰਿਸਪੈਕਟ ਨਹੀਂ ਕਰਦੇ। ਅਸੀਂ ਆਪਣੇ ਹੱਕਾਂ ਲਈ ਅੱਜ ਇਹ ਜਾਮ ਕੀਤਾ ਹੈ।
ਅੱਜ ਇਹਨਾਂ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਇੱਥੇ ਫੰਕਸ਼ਨ ਰੱਖਿਆ ਹੋਇਆ ਆ, ਸਾਹਮਣੇ ਨਾਲ ਸੈਫਰਨ ਪੈਲੇਸ ਆ, ਉੱਥੇ ਅਸੀਂ ਇੱਥੇ ਖੜੇ ਸੀਗੇ। ਅਸੀਂ ਆਪਣੀ ਬੇਨਤੀ ਪ੍ਰਸ਼ਾਸਨ, ਹਰਪਾਲ ਸਿੰਘ ਚੀਮਾ ਸਾਡੇ ਫਾਈਨਾਂਸ ਮਿਨਿਸਟਰ, ਉਹ ਵੀ ਸਾਡੀ ਬਾਰ ਦੇ ਮੈਂਬਰ ਨੇ, ਪਰ ਸਾਡੇ ਦਾ ਕਿਤੇ ਨਾ ਅਪਰੋਚ ਨਹੀਂ ਕੀਤੀ, ਕਿਸੇ ਨੇ ਸੁਣੀ ਸਾਡੀ। ਆਪਾਂ ਅਸੀਂ ਵਕੀਲਾਂ ਦੇ ਹੱਕਾਂ ਲਈ ਅੱਜ ਅਸੀਂ ਇੱਥੇ ਧਰਨਾ ਲਾਇਆ ਤੇ ਅਗਰ ਜੇ ਇਹ ਸਾਡਾ ਮਸਲਾ ਸੋਲਵ ਨਾ ਹੋਇਆ, ਅੱਜ ਅਸੀਂ ਡਿਸਟ੍ਰਿਕਟ ਲੈਵਲ ਤੇ ਕਾਲ ਦਾ ਕੇ, ਕੱਲ ਸਟੇਟ ਲੈਵਲ ਤੇ ਕਾਲ ਦੇ ਕੇ ਮੁਜ਼ਾਹਰੇ ਕਰਾਂਗੇ। ਹਾਂ,
ਪਰ ਤੁਹਾਡੇ ਡਿਸਟ੍ਰਿਕਟ ਐਸੋਸੀਏਸ਼ਨ ਦੇ, ਬਾਰ ਐਸੋਸੀਏਸ਼ਨ ਦੇ ਮੈਂਬਰ ਨੇ ਉਹ, ਕੀ ਉਹਨਾਂ ਨੂੰ ਖਾਰਜ ਕਰ ਦਿੱਤਾ ਜਾਂਦਾ?
ਅਸੀਂ ਇੱਕ ਰੈਜ਼ੋਲੂਸ਼ਨ ਜਨਰਲ ਹਾਊਸ ਦੇ ਵਿੱਚ ਕਰਕੇ ਜਿਹੜੀ ਮੈਡਮ ਨਰਿੰਦਰ ਕੌਰ ਭਰਾਜ advocate ਐਮਐਲਏ ਹੈ, ਉਹਨੂੰ ਅਸੀਂ ਡੀ ਬਾਰ ਕੀਤਾ। ਅੱਜ ਮਤਾ ਪਾ ਕੇ ਡੀ ਬਾਰ ਕਰਕੇ ਫਰਦਰ ਜਿਹੜੀ ਕਾਰਵਾਈ ਹੈ ਉਹ ਅਸੀਂ ਅਮਲ ਵਿੱਚ ਲਿਆਂਦੀ ਹੈ। ਅਸੀਂ ਤੁਹਾਡੇ ਚੈਨਲ ਦੇ ਥਰੂ ਪ੍ਰਸ਼ਾਸਨ ਨੂੰ ਇੱਕ ਰਿਕੁਐਸਟ ਕਰਦੇ ਹਾਂ ਕਿ ਜੇ ਵਕੀਲ ਵਕੀਲਾਂ ਨਾਲ ਇਹ ਧੱਕਾ ਹੁੰਦਾ, ਆਮ ਲੋਕਾਂ ਦਾ ਇਹ ਸਰਕਾਰ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ, ਇਹ ਤੁਹਾਡੇ ਸਾਹਮਣੇ ਹੀ ਹੈ। ਮੈਡਮ ਭਰਾਜ ਬਹੁਤ ਜ਼ਿਆਦਾ ਲਾਈਮਲਾਈਟ ਰਹੇ ਨੇ ਬਹੁਤ ਜ਼ਿਆਦਾ ਟਾਈਮ ਤੋਂ ਪਹਿਲਾਂ। ਅਸੀਂ ਝੂਠ ਬੋਲਦੇ ਹੋਵਾਂਗੇ, ਤੁਸੀਂ ਝੂਠ ਬੋਲਦੇ ਹੋਵਾਂਗੇ, ਜਿਹੜੇ ਆਮ ਪਬਲਿਕ ਕਦੇ ਝੂਠ ਨਹੀਂ ਬੋਲਦੀ। ਸਾਰਾ ਸੱਚ ਸਾਰਿਆਂ ਦੇ ਸਾਹਮਣੇ ਹੈ। ਇਸ ਕਰਕੇ ਅਸੀਂ ਤਾਂ ਅੱਜ ਧਰਨੇ ਤੇ ਬੈਠੇ ਹਾਂ ਕਿ ਅਸੀਂ ਜੇ ਵਕੀਲ ਨੂੰ ਕੋਰਟ ਦੇ ਹੁਕਮ ਦੇ ਬਾਵਜੂਦ ਵੀ ਉਹਦਾ ਰਾਈਟ ਨਹੀਂ ਮਿਲਦਾ, ਇਹ ਆਮ ਜਨਤਾ ਦਾ ਇਸ ਸਰਕਾਰ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ, ਇਹ ਤੁਹਾਨੂੰ ਸਭ ਨੂੰ ਪਤਾ।
ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਐਮਐਲਏ ਸ਼ਹਿਰ।
ਦੇਖੋ,
ਓਏ ਥੱਲੇ ਪਲੇਟ ਕਰ ਆਹ ਥੱਲੇ।
ਨਾ ਤਾਂ ਇਹ ਕੋਈ ਵਕੀਲਾਂ ਦਾ ਮਸਲਾ ਤੇ ਨਾ ਹੀ ਇਹ ਐਮਐਲਏ ਦਾ ਮਸਲਾ। ਦੂਜੀ ਗੱਲ, ਮੈਂ ਵੀ ਵਕੀਲ ਹਾਂ ਤੇ ਮੇਰਾ ਭਾਈਚਾਰਾ ਹੈਗਾ ਤੇ ਵਕੀਲ ਹੋਣ ਦੇ ਨਾਤੇ। ਤੀਜੀ ਗੱਲ, ਜਿਹੜਾ ਇਹ ਮਸਲਾ ਹੈਗਾ, ਤੁਸੀਂ ਸਾਰੇ ਮੇਰੇ ਲੋਕਲ ਪ੍ਰੈਸ ਦੇ ਸਾਥੀ ਹੋ, ਤੁਸੀਂ ਜਾ ਕੇ ਉਸ ਮਸਲੇ ਨੂੰ ਮੌਕੇ ਨੂੰ ਦੇਖ ਸਕਦੇ ਹੋ। ਸੋਮਵਾਰ ਨੂੰ ਰਾਤ ਨੂੰ ਮੇਰੇ ਕੋਲ ਜਿੱਥੇ ਮੇਰਾ ਰੈਜ਼ੀਡੈਂਸ ਆ, ਉਸ ਕਲੋਨੀ ਦੇ ਸਾਰੇ ਵਸਨੀਕ ਇਕੱਠੇ ਹੋ ਕੇ ਮੇਰੇ ਕੋਲ ਆਏ ਕਿ ਐਮਐਲਏ ਸਾਹਿਬ, ਐਦਾਂ ਕਰਕੇ ਇੱਕ ਬੰਦਾ ਵੀ ਜ਼ਬਰਦਸਤੀ ਕੰਧ ਢਾਹ ਕੇ ਉੱਥੋਂ ਐਕਸੈਸ ਜਿਹੜਾ ਲੈ ਰਿਹਾ, ਰਸਤਾ ਲੈ ਰਿਹਾ, ਵੀ ਉਹ ਜਦ ਕਿ ਨਕਸ਼ੇ ਦੇ ਵਿੱਚ ਉਹਨੂੰ ਰਸਤਾ ਨਹੀਂ ਲੱਗਦਾ ਹੈਗਾ। ਤਾਂ ਮੈਂ ਉਹ ਐਪਲੀਕੇਸ਼ਨ ਉਹਨਾਂ ਦੀ ਏਡੀਸੀ ਅਮਿਤ ਮੈਮੀ ਨੂੰ ਮਾਰਕ ਕਰਕੇ ਉਹਨਾਂ ਨੂੰ ਸਵੇਰੇ ਮੰਗਲਵਾਰ ਨੂੰ ਉਹਨਾਂ ਦੇ ਕੋਲ ਮੈਂ ਭੇਜ ਦਿੱਤਾ ਸੀਗਾ, ਏਡੀਸੀ ਅਮਿਤ ਮੈਮੀ ਕੋਲ। ਉਸ ਤੋਂ ਬਾਅਦ ਮੇਰੇ ਕੋਲ ਬਾਰ ਕੌਂਸਲ ਦੇ ਪ੍ਰਧਾਨ ਜੀ ਦਾ ਫੋਨ ਆਇਆ ਮੰਗਲਵਾਰ ਨੂੰ ਸਵੇਰ ਕਿ ਐਮਐਲਏ ਸਾਹਿਬ, ਐਦਾਂ ਕਰਕੇ ਇੱਕ ਮਸਲਾ ਹੈਗਾ ਤੇ ਉਹਦੇ ਵਿੱਚ ਅਸੀਂ ਤੁਹਾਨੂੰ ਮਿਲਣਾ। ਉਸ ਟਾਈਮ ਮੈਂ ਸਾਲਾਸਰ ਜਾ ਰਹੀ ਸੀ, ਮੈਂ ਸਵੇਰ ਅੱਠ ਵਜੇ ਘਰੋਂ ਨਿਕਲ ਗਈ ਸੀਗੀ ਤੇ ਮੈਂ ਪ੍ਰਧਾਨ ਜੀ ਨੂੰ ਕਿਹਾ ਵੀ ਸੀ ਕਿ ਪ੍ਰਧਾਨ ਜੀ, ਮੈਂ ਦੋ ਦਿਨ ਜਾਇਆ, ਮੈਂ ਕੱਲ ਸ਼ਾਮ ਨੂੰ ਵਾਪਸ ਆ ਕੇ ਤੁਹਾਡੇ ਨਾਲ ਗੱਲ ਕਰਦੀ ਹਾਂ। ਤੇ ਕੱਲ ਸ਼ਾਮ ਨੂੰ ਜਦੋਂ ਮੈਂ ਵਾਪਸ ਆਈ ਹਾਂ ਤੇ ਉਦੋਂ ਪ੍ਰਧਾਨ ਜੀ ਦਾ ਫੋਨ ਆਇਆ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਆਪਾਂ ਬੈਠ ਕੇ ਇਹਨੂੰ ਗੱਲ ਕਰ ਲੈਂਦੇ। ਇਹਦੇ ਤੇ ਜਿਹੜੀ ਐਲ ਏ ਦੀ ਰਿਪੋਰਟ ਜਿਹੜੀ ਆ ਚੁੱਕੀ ਆ, ਤਹਿਸੀਲਦਾਰ ਦੀ ਜਿਹੜੀ ਰਿਪੋਰਟ ਆ, ਰੈਵਨਿਊ ਦੀ ਰਿਪੋਰਟ ਆ ਜਾਣੀ ਆ। ਉਸ ਤੋਂ ਬਾਅਦ ਜਿਹੜਾ ਡਿਸੀਜਨ ਹੋਊਗਾ, ਬਾਕੀ ਕੋਰਟ ਕੇਸ ਹੈਗਾ, ਕੋਰਟ ਕੇਸ ਦਾ ਆਪਾਂ ਡਿਸਕਸ ਕਰ ਲੈਂਦੇ ਆ। ਜੋ ਇਹਨਾਂ ਨੂੰ ਬਣਦਾ ਹੋਊਗਾ ਉਹ ਹੋ ਜਾਊਗਾ, ਨਹੀਂ ਹੋਊਗਾ ਜੇ ਇਹਨਾਂ ਨੂੰ ਜਿਹੜਾ ਰਿਕਾਰਡ ਦੇ ਵਿੱਚ ਜੇ ਇਹਨਾਂ ਨੂੰ ਰਸਤਾ ਨਹੀਂ ਹੋਊਗਾ ਤਾਂ ਉਹਦਾ ਵੀ ਅੱਗੇ ਪ੍ਰੋਸੈਸ ਹੈਗਾ, ਬੰਦਾ ਰਸਤੇ ਦੇ ਲਈ ਅਪਲਾਈ ਕਰ ਸਕਦਾ ਤਾਂ ਐਜ਼ ਪਰ ਰੂਲਸ ਉਹ ਰਸਤਾ ਲੈ ਸਕਦਾ ਹੈਗਾ, ਤਾਂ ਆਪਾਂ ਉਸ ਨੂੰ ਜਿਹੜਾ ਅੱਗੇ ਪ੍ਰੋਸੈਸ ਕਰ ਲੈਂਦੇ ਆ। ਪਰ ਪ੍ਰਧਾਨ ਜੀ, ਮੈਨੂੰ ਲੱਗਦਾ ਵੀ ਸ਼ਾਇਦ ਜਾਂ ਤਾਂ ਕਿਸੇ ਰਾਜਨੀਤੀ ਦੀ ਜਿਹੜੀ ਭੇਟ ਦੇ ਵਿੱਚ ਆਏ ਹੋਏ ਨੇ ਤੇ ਉਹਨਾਂ ਦਾ ਵੇ ਆਫ ਟਾਕ ਜਿਹੜਾ ਠੀਕ ਨਹੀਂ ਸੀਗਾ। ਤੇ ਮੈਂ ਕੱਲ ਵੀ ਉਹਨਾਂ ਨੂੰ ਜਦੋਂ ਕਿਹਾ, ਮੈਂ ਕਿਹਾ ਜੀ ਆਪਾਂ ਇਹਨੂੰ ਬੈਠ ਕੇ ਨਿਬੇੜ ਲਈਏ, ਤਾਂ ਉਸ ਤੋਂ ਬਾਅਦ ਉਹ ਕਹਿੰਦੇ, ਮੈਨੂੰ ਇੱਕਦਮ ਕਹਿਣ ਲੱਗੇ ਕਿ ਐਮਐਲਏ ਸਾਹਿਬ, ਅਸੀਂ ਤਾਂ ਜੀ ਜਿਹੜਾ ਮੈਸੇਜ ਦੇਣ ਲੱਗੇ ਹਾਂ ਤੇ ਅਸੀਂ ਧਰਨਾ ਦੇਵਾਂਗੇ। ਸੋ ਧਰਨਾ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ। ਉਹ ਸਾਰੇ ਵਕੀਲ ਨੇ, ਮੈਂ ਵੀ ਵਕੀਲ ਹਾਂ ਤੇ ਬਾਰ ਦੀ ਮੈਂਬਰ ਹਾਂ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਕੋਈ ਵੀ ਮਸਲਾ ਹੈਗਾ, ਜਦੋਂ ਵਕੀਲ ਆਪ ਹੀ ਕਿਸੇ ਫੈਕਟ ਦੀ ਗੱਲ ਨਹੀਂ ਕਰਨਗੇ, ਕਿਸੇ ਕਾਨੂੰਨ ਦੀ ਗੱਲ ਨਹੀਂ ਕਰਨਗੇ, ਤਾਂ ਹੋਰ ਕੌਣ ਕਰੂਗਾ? ਸੋ ਫੈਕਟ ਚੈੱਕ ਕਰ ਲੈਣ ਉਹ ਦੋਨੋਂ ਡਿਪਾਰਟਮੈਂਟਾਂ ਦੀਆਂ, ਐਲਏ ਦੀ ਰਿਪੋਰਟ ਵੀ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਤਹਿਸੀਲਦਾਰ ਦੀ ਰੈਵਨਿਊ ਦੀ ਰਿਪੋਰਟ ਵੀ ਆ ਜਾਂਦੀ ਹੈ। ਸੋ ਉਸ ਰਿਪੋਰਟ ਤੋਂ ਬਾਅਦ ਜੋ ਡਿਸੀਜਨ ਹੋਊਗਾ ਔਨ ਜਿਹੜਾ ਰੂਲ ਹੋ ਜਾਣਾ। ਸੋ ਨਾ ਤਾਂ ਕੋਈ ਉਹਨਾਂ ਨੂੰ ਬੇਵਕੂਫ ਬਣਾ ਸਕਦਾ ਕਿਉਂਕਿ ਉਹ ਵੀ ਵਕੀਲ ਨੇ।
ਸੰਗਰੂਰ ਬਾਰ ਕੌਂਸਲ ਦੇ ਵਿੱਚੋਂ ਵੀ ਤੁਹਾਨੂੰ ਅ, ਬਰਖਾਸਤ ਕੀਤਾ ਗਿਆ ਉਹਨਾਂ ਦੇ ਵੱਲੋਂ।
ਇਹ ਕਨਫਰਮ ਹੈ।
ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਸਾਡੇ ਵੱਲੋਂ ਕੋਈ।
ਦੇਖੋ, ਪਹਿਲੀ ਗੱਲ, ਕੋਈ ਕਿਸੇ ਨੂੰ ਬਿਨਾਂ ਐਵੀਡੈਂਸ ਤੋਂ ਕੋਈ ਬਰਖਾਸਤ ਨਹੀਂ ਕਰ ਸਕਦਾ ਤੇ ਜੇ ਹੈਗਾ ਤਾਂ ਮੈਂ ਕੋਈ ਗੱਲ ਨਹੀਂ, ਮੈਂ ਵੀ ਵਕੀਲ ਹਾਂ, ਫਿਰ ਮੈਂ ਦੁਬਾਰਾ ਮੈਂਬਰ ਕਿਵੇਂ ਬਣਨਾ ਤੇ ਜਿਹੜਾ ਹੈਗਾ ਉਹ ਸਾਰਾ ਪ੍ਰੋਸੈਸ ਜਾਣਦੀ ਹਾਂ। ਸੋ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹ ਨਾ ਤਾਂ ਵਕੀਲ ਦਾ ਮਸਲਾ ਹੈ, ਨਾ ਇਹ ਬਾਰ ਦਾ ਮਸਲਾ ਹੈਗਾ, ਇਹ ਦੋ ਬੰਦਿਆਂ ਦਾ ਆਪਣਾ ਨਿੱਜੀ ਮਸਲਾ ਹੈਗਾ, ਇੱਕ ਪਲਾਟ ਨੂੰ ਲੈ ਕੇ, ਉਹਦੇ ਰਸਤੇ ਨੂੰ ਲੈ ਕੇ ਜਿਹੜਾ ਰੌਲਾ ਹੈਗਾ। ਮੇਰਾ ਕਸੂਰ ਕੀ ਹੈ? ਸਿਰਫ ਇੰਨਾ ਕਾ ਕਿ ਮੈਂ ਇੱਕ ਆਮ ਪਰਿਵਾਰ ਚ ਉੱਠ ਕੇ ਆ ਕੇ ਅੱਜ ਐਮਐਲਏ ਬਣੀ ਆ। ਮੇਰੇ ਕੋਲ ਖੁਦ ਦਾ ਰੈਜ਼ੀਡੈਂਸ ਹੈ ਨਹੀਂ, ਮੈਂ ਉੱਥੇ ਕਿਰਾਏ ਤੇ ਬੈਠੀ ਆ ਜਿਸ ਕਲੋਨੀ ਦਾ ਇਹ ਮਸਲਾ ਜਿਹੜਾ ਉੱਠਿਆ ਹੋਇਆ। ਸੋ ਉੱਥੇ ਮੈਂ ਕਿਰਾਏ ਤੇ ਬੈਠੀ ਆ ਤਾਂ ਉੱਥੋਂ ਦੇ ਜਿਹੜੇ ਵਸਨੀਕ ਨੇ ਮੇਰੇ ਕੋਲ ਸਵੇਰ ਸ਼ਾਮ ਘਰੇ ਵੜਦੀ ਤੇ ਸਵੇਰੇ ਨਿਕਲਦੀ ਤੇ ਮੇਰੇ ਕੋਲ ਆ ਜਾਂਦੇ ਨੇ। ਉਹ ਜਦ ਕਿ ਕੋਈ ਤਰੀਕਾ ਨਹੀਂ ਹੈ। ਉਹ ਜਿਹੜੇ ਏਡੀਸੀ ਸਾਹਿਬ ਨੇ ਉਹਨਾਂ ਨੂੰ ਕਲੀਅਰ ਕਰ ਦੇਣਾ ਕਿ ਭਾਈ ਕੀ ਬਣਦਾ ਹੈਗਾ। ਦੇਖੋ, ਮੇਰੇ ਕੋਲ ਆਇਆ ਸੀਗਾ ਪਰ ਮੇਰੇ ਕੋਲ ਪੇਪਰ ਕਿਸੇ ਪਾਸੋਂ ਨਹੀਂ ਆਏ, ਦੋਨੇ ਤਰ੍ਹਾਂ ਪਾਸੋਂ ਪੇਪਰ ਨਹੀਂ ਆਏ। ਉਹਨਾਂ ਨੂੰ ਮੈਂ ਕਿਹਾ ਤੁਸੀਂ ਏਡੀਸੀ ਸੰਗਰੂਰ ਨੂੰ ਪੇਪਰ ਦੇ ਦੇਣ ਤੇ ਜੋ ਰੂਲਸ ਦੇ ਅਕੋਰਡਿੰਗ ਹੋਊਗਾ ਰਸਤਾ ਹੋ ਜਾਊਗਾ। ਸੋ ਇਹਨੂੰ ਪੋਲੀਟੀਕਲ ਰੰਗਤ ਹੈ ਜਿਹੜੀ ਉਹਨੂੰ ਨਾ ਦਿੱਤੀ ਜਾਵੇ। Thank you.